ਸਾਰੀਆਂ ਦਾਲਾਂ ਮਿਲਦੀਆਂ ਨੇ ਉਰੇ। ਸਾਰੀਆਂ ਦਾਲਾਂ ਪਈਆਂ ਨੇ ਇੰਡੀਆ ਵਾਲੀਆਂ। 4.99 ਦੀ ਚਾਂਪ, $4.99 ਦੀ। ਤੇ ਦਲੇ ਹੋਏ ਮਾਂਹ, ਸਾਬਤੀ ਮੂੰਗੀ $10.99। ਛੋਲਿਆਂ ਦੀ ਦਾਲ, ਮਾਸਰੀ ਮੂੰਗੀ, ਮਾਂਹ $5 ਦੀ ਇਹ। ਕਾਬਲੀ ਛੋਲੇ, ਜਿਹੜੀ ਮਰਜ਼ੀ ਦਾਲ ਚੱਕੋ, $5.49 ਦੀ, 3.49। ਮਾਂਹ ਵੀ ਪਏ ਨੇ, ਹਰ ਹਰ ਦੀ ਦਾਲ ਵੀ ਪਈ ਆ, ਜਿਹੜੀ ਮਰਜ਼ੀ ਦਾਲ ਲੈ ਲਓ। ਮੋਠ ਪਏ ਨੇ, ਮੋਠ ਵੀ ਮਿਲਦੇ ਨੇ। ਇਹ ਸਾਰੇ ਇੰਡੀਆ ਤੋਂ ਆਏ ਹੋਏ ਨੇ, ਇੰਡੀਆ ਤੋਂ ਐਕਸਪੋਰਟ ਕਰਾਏ ਹੋਏ ਨੇ। ਸਾਰਾ ਮਾਲ ਪਿਆ ਇੰਡੀਆ ਵਾਲਾ ਇੱਧਰ। ਇੱਧਰ ਮਕਰੋਨੀਆਂ ਪਈਆਂ ਨੇ, ਮਕਰੋਨੀ ਪਈ ਆ। ਇਹ ਜਿਹੜਾ ਖਾਂਦੇ ਨੇ ਇਹ ਦੂਸਰਾ ਸਮਾਨ, ਉਹ ਵੀ ਪਿਆ ਸਾਰਾ। ਮੈਗੀਆਂ ਸ਼ੈਗੀਆਂ, ਚੌਲ, ਰਾਈਸ ਬਾਸਮਤੀ, ਜਿਹੜੇ ਮਰਜ਼ੀ ਲੈ ਲਓ। ਪੂਛ ਵਾਲੇ ਵੀ ਪਏ ਨੇ, 11-21 ਵਾਲੇ ਵੀ, ਸਾਰੇ ਤਰ੍ਹਾਂ ਦੇ ਬਾਸਮਤੀ ਚਾਵਲ, ਜਿਹੜੀ ਮਰਜ਼ੀ ਕੁਆਲਿਟੀ ਦੇ, ਕਈ ਕੰਪਨੀਆਂ ਦੇ ਪਏ ਨੇ।